ਤੇ ਗਿੱਪੀ ਕਹਿੰਦਾ, ਭਾਜੀ ਮੈਂ ਤਿੰਨ ਐਲਬਮ ਕਰ ਚੁੱਕਿਆ ਤੇ ਵੀ ਮੈਨੂੰ ਰਾਹ ਨਹੀਂ ਕਿਤੇ ਮਿਲ ਰਿਹਾ, ਬਈ ਇਹ ਮੇਰੀ ਹੁਣ ਚੌਥੀ ਅਟੈਂਪਟ ਆ ਤੇ ਇਹ ਵੀ ਇਹ ਲਾਸਟ ਹੀ ਆ, ਬਈ ਕੈਨੇਡਾ ਤੋਂ ਪੈਸੇ ਪੂਸੇ ਇਕੱਠੇ ਕਰਕੇ ਲਿਆਂਦੇ ਆ, ਬਈ ਜੇ ਨਾ ਚੱਲੀ ਤੇ ਵੀ ਫੇਰ ਮੈਂ ਬਈ ਟ੍ਰੇਡ ਛੱਡ ਜਾਣਾ। ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਤਦੀ ਨੇ ਪੂਣੀਆਂ ਵਿਚਾਲੋਂ ਛੱਡੀ।
ਕੱਤਦੀ ਨੇ ਪੂਣੀ।
Done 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 done.
ਕੋਈ ਇਹੋ ਜਿਹਾ ਕਲਾਕਾਰ ਵੀ ਹੋਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ, ਮਤਲਬ ਜਿਹਦਾ ਆਖਰੀ ਜਿਹਾ ਪੈਰ ਸੀਗਾ ਇੰਡਸਟਰੀ ਦੇ ਵਿੱਚ, ਵੀ ਉਸ ਤੋਂ ਬਾਅਦ ਉਹ ਪਿੱਛੇ ਪੈਰ ਉਹਨੇ ਮੋੜਨੇ ਸੀ।
ਜੀ ਹਾਂਜੀ
ਕੋਈ ਉਦਾਂ ਦੇ ਵੀ ਕਲਾਕਾਰ ਸੀ ਵੀ ਜਿਹੜਾ ਕਹਿੰਦਾ ਵੀ ਗੁਰੂ ਜੀ ਆ ਮੈਂ ਪੈਸੇ ਪੂਸੇ ਧੇਲੇ ਇਕੱਠੇ ਕਰਕੇ ਲਿਆਇਆ, ਬਸ ਇਸ ਤੋਂ ਬਾਅਦ ਮੇਰੀ ਬੱਸ ਆ?
ਜੀ ਜੀ ਜੀ। ਇੱਕ ਬਹੁਤ ਵੱਡਾ ਨਾਮ ਲੈਣ ਲੱਗਿਆ, ਪਰ ਇਹ ਤੋਂ ਕੋਈ ਵਾਦ ਵਿਵਾਦ ਨਾ ਕ੍ਰੀਏਟ ਕਰਿਓ, ਕਿਉਂਕਿ ਅੱਜ ਉਹ ਬਹੁਤ ਵੱਡਾ ਨਾਂ ਹੈ ਟ੍ਰੇਡ ਦਾ, ਤੇ ਲੋਕਾਂ ਨੂੰ ਸ਼ਾਇਦ ਐ ਨਾ ਲੱਗੇ ਵੀ ਮੈਂ ਖਰੇ ਸੁਖਪਾਲ ਖਰੇ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਇਹ ਗੱਲ ਕਹਿਣੀ ਚਾਹੁੰਦਾ।
ਹੂੰ ਹੂੰ
Gippy Grewal ਮੇਰੇ ਕੋਲ ਆਇਆ ਸੀ, ਇਹ ਗੱਲ 2006 ਦੀ ਹੈ, ਤੇ ਹੁਣ ਤੁਸੀਂ ਪੁੱਛਿਆ ਤੇ ਮੈਂ ਦੱਸਣ ਲੱਗਿਆ ਨਾ ਵੀ ਮੈਂ ਇਸ ਕਰਕੇ ਜ਼ਿਕਰ ਕਰਨ ਲੱਗਿਆ ਵੀ ਮੇਰੇ ਕਹਿਣ ਦੇ ਨਾਲ ਕੁਝ Gippy Grewal ਨੂੰ ਫਰਕ ਨਹੀਂ ਪੈਣਾ।
ਹੂੰ ਜੀ। ਹਾਂ
Gippy Grewal ਅੱਜ ਟ੍ਰੇਡ ਦਾ ਬਹੁਤ ਵੱਡਾ ਨਾਮ ਹੈ, ਬਹੁਤ ਵੱਡਾ ਪ੍ਰੋਡਿਊਸਰ ਹੈ, ਤੇ ਉਹਨਾਂ ਦੀ ਹੁਣ ਫਿਲਮ ਵੀ ਆ ਕੈਰੀ ਔਨ ਜੱਟਾ, ਜਿਹੜੀ ਹੈ ਬਹੁਤ ਵੱਡੇ ਲੈਵਲ ਤੇ ਰਿਲੀਜ਼ ਹੋ ਰਹੀ ਹੈ।
ਜੀ।
2006 ਦੇ ਵਿੱਚ ਮੇਰੇ ਕੋਲ ਜਦੋਂ Gippy Grewal ਹੋਰੀ ਆਏ ਆ, ਤੇ ਉਹ ਵੀ ਫਾਈਨ ਟੋਨ ਦੇ ਜ਼ਰੀਏ ਹੀ ਮੇਰੇ ਕੋਲ ਆਏ ਸੀਗੇ, ਕਿਉਂਕਿ ਫਾਈਨ ਟੋਨ ਦੇ ਵਿੱਚ ਉਹਨਾਂ ਨੇ ਇੱਕ ਕੈਸਟ ਕੀਤੀ ਸੀ ਮੇਲੇ ਮਿੱਤਰਾਂ ਦੇ, ਤੇ ਉਹਦੇ ਚੋਂ ਉਹ ਐਲਬਮ ਨਹੀਂ ਸੀ ਚੱਲੀ, ਪਰ ਉਹਦੇ ਚੋਂ ਇੱਕ ਗਾਣਾ ਬਹੁਤ ਚੱਲ ਗਿਆ ਸੀ, ਪਾ ਦੇ ਫੁਲਕਾਰੀ ਉੱਤੇ ਬੇਲ ਬੂਟੀਆਂ, ਪਾਵੇ ਫੁਲਕਾਰੀ ਉੱਤੇ ਬੇਲ ਬੂਟੀਆਂ, ਜਗਦੇਵ ਮਾਨ ਉਹਨਾਂ ਦਾ ਲਿਖਿਆ ਹੋਇਆ।
ਹੂੰ ਹੂੰ
ਤੇ ਉਸ ਤੋਂ ਬਾਅਦ ਸ਼ਾਇਦ ਰਜਿੰਦਰ ਭਾਜੀ ਨੇ ਉਹਨਾਂ ਨੇ ਮੇਰਾ ਅਸਿਸਟ ਕੀਤਾ ਹੋਏਗਾ ਨਾ, ਕਿਉਂਕਿ ਉਦੋਂ ਮੇਰਾ ਦਲਜੀਤ ਵੀ ਹਿੱਟ ਹੋ ਚੁੱਕਿਆ ਸੀ, ਕੁਲਵਿੰਦਰ ਢਿੱਲੋਂ ਵਾਲਾ ਕਾਲਜ ਕੁੰਡੀਆਂ ਸਿੰਘ ਫਸ ਗਏ, ਕੱਲੀ ਕਿਤੇ ਮਿਲ, ਉਹ ਵੀ ਗਾਣਾ ਪ੍ਰੋਜੈਕਟ ਹਿੱਟ ਹੋ ਚੁੱਕਿਆ ਸੀ, ਬਲਵੀਰ ਬੋਪਾਰਾਏ ਵੀ ਹਿੱਟ ਹੋ ਚੁੱਕਿਆ ਸੀ।
ਹੂੰ ਹੂੰ
ਤੇ ਮੇਰੇ ਕੋਲ ਗਿੱਪੀ ਆਇਆ ਤੇ ਗਿੱਪੀ ਕਹਿੰਦਾ, ਭਾਜੀ ਮੈਂ ਤਿੰਨ ਐਲਬਮ ਕਰ ਚੁੱਕਿਆ ਤੇ ਵੀ ਮੈਨੂੰ ਰਾਹ ਨਹੀਂ ਕਿਤੇ ਮਿਲ ਰਿਹਾ, ਬਈ ਇਹ ਮੇਰੀ ਹੁਣ ਚੌਥੀ ਅਟੈਂਪਟ ਆ ਤੇ ਇਹ ਵੀ ਇਹ ਲਾਸਟ ਹੀ ਆ, ਬਈ ਕੈਨੇਡਾ ਤੋਂ ਪੈਸੇ ਪੂਸੇ ਇਕੱਠੇ ਕਰਕੇ ਲਿਆਂਦੇ ਆ, ਬਈ ਜੇ ਨਾ ਚੱਲੀ ਤੇ ਵੀ ਫੇਰ ਮੈਂ ਬਈ ਟ੍ਰੇਡ ਛੱਡ ਜਾਣਾ, ਵੀ ਜਾਂ ਮੈਨੂੰ ਕੁਝ ਹੋਰ ਸੋਚਣਾ ਪੈਣਾ, ਬਈ ਇਹ ਆਪਣਾ ਲਾਸਟ ਹੈ, ਵੀ ਇੱਕ ਵਾਰੀ ਮੇਰਾ ਗਾਣਾ ਡੀਜੇ ਚਲਾ ਦਿਓ ਤੇ ਮੈਨੂੰ ਚੱਲਣ ਲਾ ਦਿਓ।
ਹੂੰ ਹੂੰ ਕੰਮ ਖਤਮ ਆ।
ਤੇ ਮੈਂ ਕਿਹਾ ਕੋਈ ਨਹੀਂ, ਆਪਾਂ ਕੋਸ਼ਿਸ਼ ਕਰਦੇ ਹਾਂ, ਆਪਾਂ ਟਰਾਈ ਕਰਦੇ ਹਾਂ। ਤੇ ਬਜਟ ਦੀ ਵੀ ਬੜੀ ਲਿਮੀਟੇਸ਼ਨ ਸੀ, ਮੈਂ ਉਦੋਂ ਇੰਗਲੈਂਡ ਰਿਕਾਰਡਿੰਗ ਕਰਦਾ ਹੁੰਦਾ ਸੀ, ਤੇ ਮੈਂ ਕਿਹਾ ਮੈਂ ਇੰਗਲੈਂਡ ਜਾਣਾ ਥੋੜ੍ਹੇ ਦਿਨਾਂ ਤੱਕ, ਤੇ ਉਹ ਕਹਿੰਦਾ ਮੈਂ ਸ਼ੋਅ ਕਰਨ ਜਾਣਾ ਅਮਰੀਕਾ, ਮੈਨੂੰ ਕੋਈ ਪ੍ਰਮੋਟਰ ਲੈ ਕੇ ਜਾ ਰਿਹਾ, ਵੀ ਮੇਰੀ ਡਬਿੰਗ ਪਹਿਲਾਂ ਖਤਮ ਕਰ ਲਓ, ਉਸ ਤੋਂ ਬਾਅਦ ਮਿਊਜ਼ਿਕ ਤੁਸੀਂ ਮੈਨੂੰ ਭਾਵੇਂ 3 ਮਹੀਨੇ ਬਾਅਦ ਬਣਾ ਕੇ ਦੇ ਦਿਓ, ਬਟ ਮੇਰਾ ਬਜਟ ਆਹ ਹੀ ਆ, ਆਹ ਮੇਰੀ ਰਿਕੁਆਇਰਮੈਂਟ ਆ, ਮੈਂ ਹਿੱਟ ਹੋਣਾ।
ਹੂੰ
ਮੈਂ ਕਿਹਾ ਜੀ ਆਪਾਂ ਕੰਮ ਕਰਦੇ ਹਾਂ। ਸੋ ਅਸੀਂ ਉਸ ਪੀਰੀਅਡ ਦੇ ਉੱਤੇ ਮੈਂ ਬਹੁਤ ਮਿਹਨਤ ਕੀਤੀ, ਗਿੱਪੀ ਆਪਣੀ ਡਬਿੰਗ ਕਰਕੇ ਚਲਾ ਗਿਆ, ਤੇ ਸਾਡੀ ਐਜ਼ ਪਰ ਕਮਿਟਮੈਂਟ ਹੋ ਗਈ ਕਿ ਜੀ ਮੈਂ ਅਗਸਤ ਦੇ ਵਿੱਚ ਆਉਣਾ ਆ, ਤੇ ਇਹ ਮਾਰਚ ਦੀ ਗੱਲ ਹੈ, ਇਸ ਮਾਰਚ ਮਹੀਨੇ ਦੀ 2006 ਦੀ, ਕਿ ਤੁਸੀਂ ਮੈਨੂੰ ਅਗਸਤ ਤੱਕ ਭਾਜੀ ਮਾਸਟਰ ਤਿਆਰ ਕਰਕੇ ਦੇ ਦਿਓ ਤੇ ਮੇਰੀ ਡਬਿੰਗ ਪਹਿਲਾਂ ਕਰ ਲਓ।
ਹੂੰ ਹੂੰ
ਤੇ ਮੈਂ ਉਹਦੀ ਡਬਿੰਗ ਕਰਕੇ 2 ਕੁ ਮਹੀਨੇ ਬਾਅਦ ਮੈਂ ਇੰਗਲੈਂਡ ਚਲਾ ਗਿਆ, ਤੇ ਉਹ ਪ੍ਰੋਜੈਕਟ ਸੀ ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਤਦੀ ਨੇ ਪੂਣੀਆਂ ਵਿਚਾਲੋਂ ਛੱਡੀਆਂ।
ਹੂੰ ਕੱਤਦੀ ਨੇ ਪੂਣੀ। ਹੁਣ ਉਹਦਾ ਮਿਊਜ਼ਿਕ ਵੀ ਟੰ ਟੰ ਐਦਾਂ ਜਿਹਾ ਉਹ।
ਹਾਂਜੀ, ਉਹ ਉਸ ਵਕਤ ਦਾ ਇੱਕ ਨਵਾਂ ਮਿਊਜ਼ਿਕ ਸੀ, ਕਿਉਂਕਿ ਉਸ ਟਾਈਮ ਦੌਰਾਨ ਮੇਰੇ ਉਸ ਬੀਟ ਦੇ ਉੱਤੇ ਬਹੁਤ ਗਾਣੇ ਹਿੱਟ ਹੋ ਚੁੱਕੇ ਸੀ।
ਹਾਂ।
ਜਿਸ ਤਰ੍ਹਾਂ ਦਿਲ ਹੈ ਗੇੜਾ ਹਿੱਟ ਹੋ ਚੁੱਕਿਆ ਸੀ, ਦਿਲ ਹੈ ਗੇੜਾ ਤੋਂ ਪਹਿਲਾਂ ਰੰਗ ਰਾਈ ਰਾਰਾ ਉਸੇ ਬੀਟ ਤੇ ਹਿੱਟ ਹੋ ਚੁੱਕਿਆ ਸੀ। ਫਿਰ ਜੱਸੀ ਸੋਹਲ ਵਾਲਾ ਸਾਧਨੀ ਵੀ ਉਸੇ ਬੀਟ ਤੇ ਹਿੱਟ ਹੋ ਚੁੱਕਿਆ ਸੀ। ਰਾਏ ਜੁਝਾਰ ਦਾ ਗਾਣਾ ਵੀ ਮੈਂ ਪੇਕੇ ਦੋਵੇਂ ਭੈਣਾਂ ਨੱਚੀਆਂ ਮੈਂ ਕਰ ਚੁੱਕਿਆ ਸੀਗਾ। ਸੋ ਆਲਰੇਡੀ ਉਹ ਬੀਟ ਦੇ ਉੱਤੇ ਮੇਰੇ ਬਹੁਤ ਗਾਣੇ ਆ ਰਹੇ ਸੀਗੇ ਆਲਰੇਡੀ, ਤੇ ਮੈਨੂੰ ਆ ਲੱਗਿਆ ਵੀ ਮੈਂ ਇਹਦੇ 'ਚ ਫੋਕ ਮਿਊਜ਼ਿਕ ਕੱਢ ਕੇ ਨਾ ਮੈਂ ਕੁਛ ਟੈਕਨੋ ਮਿਊਜ਼ਿਕ ਇਹਦੇ 'ਚ ਕੁਛ ਪਾਵਾਂ, ਬਈ ਜਿਹੜਾ ਕਲੱਬ ਵਾਲੀ ਵੀ ਫੀਲ ਦੇਵੇ ਤੇ ਲੇਕਿਨ ਫੋਕ ਆਪਣੇ ਪੰਜਾਬ ਦੀ ਵੀ ਫੀਲ ਦੇਵੇ।
ਹੂੰ ਹੂੰ ਹੂੰ।
ਤਾਂ ਕੁਛ ਗਿੱਪੀ ਦਾ ਸਕੇਲ ਇਸ ਤਰ੍ਹਾਂ ਸੀਗਾ ਕਿ ਸਕੇਲ ਜ਼ਿਆਦਾ ਹਾਈ ਨਹੀਂ ਸੀਗਾ, ਤੇ ਇਸ ਕਰਕੇ ਉਹ ਉਸ ਗਾਣੇ ਦੀ ਕੰਪੋਜੀਸ਼ਨ ਆ done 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 done.
ਹਾਂ ਹਾਂ
ਬੇਸਿਕਲੀ ਇਹਨੂੰ ਸੀਕੁਐਂਸ ਮਿਊਜ਼ਿਕ ਕਹੀਦਾ ਆਪਾਂ, ਇਹ ਕਲੱਬ ਮਿਊਜ਼ਿਕ ਹੁੰਦਾ।
ਹਾਂ
ਤਾਂ ਉਹਨੂੰ ਬੇਸਿਕਲੀ ਆਪਾਂ ਇੰਡੀਅਨ ਰਿਦਮ ਦੇ ਨਾਲ ਡੰਗ ਤੇ ਧੜਕ ਡੰਗ ਡੰਗ ਤੇ ਧੜਕ ਉਹਦੇ ਨਾਲ ਕੰਬੀਨੇਸ਼ਨ ਬਣਾ ਲਿਆ ਤੇ ਉਹ ਗਾਣਾ ਸੁਪਰ ਹਿੱਟ ਹੋ ਗਿਆ।
ਹਾਂ।
ਉਹ ਤੋਂ ਬਾਅਦ ਐਲਬਮ ਹਿੱਟ ਹੋ ਗਈ, ਉਹਦੇ ਚੋਂ ਫਿਰ ਬਾਅਦ ਇੱਕ ਹੋਰ ਗਾਣਾ ਪੱਟ ਲੈਣਗੇ ਤਵੀਤਾਂ ਵਾਲੇ ਨੀ ਕਿੰਨਾ ਚਿਰ ਬਚ ਜਾਏਗੀ, ਉਹ ਵੀ ਗਾਣਾ ਹਿੱਟ ਹੋ ਗਿਆ। ਫਿਰ ਤੋਂ ਪੂਰੀ ਐਲਬਮ ਹੀ ਹਿੱਟ ਹੋ ਗਈ।
ਅੱਛਾ।
ਸੋ ਇਹ ਮਤਲਬ ਇੱਕ ਬਹੁਤ ਵੱਡਾ ਨਾਂ ਟ੍ਰੇਡ ਦਾ ਕਿ ਜਿਹਨਾਂ ਨੇ ਕਿਹਾ ਸੀ ਵੀ ਮੇਰੀ ਹੁਣ ਲਾਸਟ ਆ। ਹਾਲਾਂਕਿ ਇੱਦਾਂ ਦੇ ਹੋਰ ਮੇਰੇ ਕੋਲ ਬਹੁਤ ਕਲਾਕਾਰ ਆਏ ਵੀ ਇਹ ਸਾਡੇ ਹੁਣ ਲਾਸਟ ਹੀ ਆ ਜੀ, ਜਾਂ ਚਲਾ ਦਿਓ ਜਾਂ ਫਿਰ ਖਤਮ ਹੈ ਕਹਾਣੀ, ਹੁਣ ਸਾਡੀ ਬਸ।
ਹੂੰ। ਹੁਣ ਸਾਡੀ ਬੱਸ ਵੇ ਉਹ ਗੱਲ ਸੀ।
ਹਾਂਜੀ।